ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਭੈਣੋ ਆਪਾਂ ਲਾਈਨਿੰਗ ਵਾਲੀ ਸਲਵਾਰ ਦੀ ਕਟਿੰਗ ਕਰਦੇ ਹਾਂ ਜੀ। ਇਹ ਦੇਖੋ ਜੀ, ਇਹ ਹੈਗੀ ਲਾਈਨਿੰਗ। ਇਹ ਦੇਖੋ ਜੀ, ਆਪਣੇ ਕਮੀਜ਼ ਦੇ ਨਾਲੋਂ ਸਾਈਡ ਤੋਂ ਕੱਪੜਾ ਲਿਆ ਹੋਇਆ ਲਾਈਨਿੰਗ ਦਾ। ਇਹਦੀ ਆਪਾਂ ਇਹ ਵੀ ਆਪਾਂ ਸੈਂਤੀ ਇੰਚ ਤਿਆਰ ਸਲਵਾਰ ਰੱਖਣੀ ਹੈ ਜੀ, ਪੱਚੀ ਇੰਚ ਬੈਲਟ ਤਿਆਰ ਹੈ ਜੀ ਇਹਦੀ। ਇਹ ਦੇਖੋ ਜੀ, ਇਸ ਤਰ੍ਹਾਂ ਦੋ ਤਹਿਆਂ ਦੇ ਵਿੱਚ ਕੱਪੜਾ ਆਪਾਂ ਨੇ ਇਹ ਰੱਖ ਲੈਣਾ। ਕੱਪੜਾ ਰੱਖਣ ਤੋਂ ਬਾਅਦ ਇਹਦੀ ਆਪਾਂ ਲੈਂਥ ਲੈਣੀ ਹੈ ਜੀ ਤੇਤੀ ਇੰਚ। ਤੇਤੀ ਇੰਚ ਲੈ ਕੇ ਜੀ ਆਪਾਂ ਇਹਦੀ ਚੌੜਾਈ ਰੱਖਾਂਗੇ ਜੀ ਤੇਰਾਂ ਇੰਚ, ਕਿਉਂਕਿ ਮੈਂ ਪੈਨ ਨਾਲ ਨਿਸ਼ਾਨੀ ਤਾਂ ਲਗਾ ਰਹੀ ਹਾਂ ਕਿਉਂਕਿ ਕਰੀਮ ਚੌਕ ਆ, ਕਰੀਮੀ ਸਲਵਾਰ ਆ, ਦਿਸ ਨਹੀਂ ਰਹੀ। ਇਹ ਦੇਖੋ ਜੀ, ਇਹ ਆਪਾਂ ਲਾਈਨਿੰਗ ਬੈਲਟ ਵਾਸਤੇ ਕੱਪੜਾ ਉਤਾਰ ਰਹੇ ਹਾਂ ਜੀ, ਸਾਢੇ ਪੰਜ ਇੰਚ। ਠੀਕ ਹੈ, ਇਹਦੇ ਵਿੱਚ ਆਪਾਂ ਪਾਵਾਂਗੇ ਜੋੜ। ਇਹਨੂੰ ਤੁਸੀਂ ਇਸ ਤਰ੍ਹਾਂ ਕਰਕੇ ਦੋ ਤਹਿਆਂ ਦੇ ਵਿੱਚ ਇਹਨੂੰ ਪਹਿਲਾਂ ਤੁਸੀਂ ਫੋਲਡ ਕਰਨਾ, ਖੋਲ੍ਹਣਾ ਇਹਨੂੰ ਇਸ ਤਰ੍ਹਾਂ ਖੋਲ੍ਹ ਕੇ ਇਹਨੂੰ ਦੋ ਤਹਿਆਂ ਦੇ ਵਿੱਚ ਇਸ ਤਰ੍ਹਾਂ ਫੋਲਡ ਕਰਨਾ ਹੈ। ਆ ਦੇਖੋ, ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ, ਦੇਖੋ ਇਸ ਤਰ੍ਹਾਂ ਦੇਖੋ ਕੰਨੀ ਨਾਲ ਕੰਨੀ ਫੜ ਕੇ ਆਪਾਂ ਇਹਨੂੰ ਫੋਲਡ ਕੀਤਾ ਜੀ। ਦੇਖੋ ਫਿਰ ਇਹਨੂੰ ਇਸ ਤਰ੍ਹਾਂ ਚਾਰ ਤਹਿਆਂ ਦੇ ਵਿੱਚ ਫੋਲਡ ਕਰ ਲੈਣਾ। ਇਹ ਫੋ ਚਾਰ ਤਹਿਆਂ ਹੋ ਗਈਆਂ ਆਪਣੀਆਂ। ਦੇਖੋ ਪਹਿਲਾਂ ਤੁਸੀਂ ਖੋਲ੍ਹਣਾ ਕੱਪੜਾ, ਖੋਲ੍ਹ ਕੇ ਫਿਰ ਤੁਸੀਂ ਕੰਨੀ ਲੋਟ ਫੋਲਡ ਕਰਨਾ। ਠੀਕ ਹੈ ਜੀ, ਫਿਰ ਤੁਸੀਂ ਇਸ ਤਰ੍ਹਾਂ ਦੇਖੋ ਕਰਨਾ, ਚਾਰ ਤਹਿਆਂ ਦੇ ਵਿੱਚ ਇਹ ਫੋਲਡ ਕੱਪੜਾ ਹੋ ਗਿਆ। ਇਹਦੀ ਹੁਣ ਤੁਹਾਨੂੰ ਮੈਂ ਕਟਿੰਗ ਦੱਸਦੀ ਹਾਂ, ਤੁਸੀਂ ਘੱਟ ਜਗ੍ਹਾ ਦੇ ਵਿੱਚ ਵੀ ਕਟਿੰਗ ਕਰ ਸਕਦੇ ਹੋ। ਇਹਦੀ ਦੇਖੋ ਲੈਂਥ ਲੈਣੀ ਆਪਾਂ ਸਾਰਾ, ਤੁਸੀਂ ਇਹ ਬਰਾਬਰ ਕੱਪੜਾ ਕਰ ਲੈਣਾ, ਜੋ ਵੀ ਇਹਦੀ ਕਾਟ ਬਾਅਦ ਤੁਸੀਂ ਇੱਕ ਸਾਈਡ ਤੋਂ ਇਹਦੀ ਕਟਿੰਗ ਕਰ ਦੇਣੀ, ਜਿੱਧਰੋਂ ਤੁਹਾਨੂੰ ਲੱਗਦਾ ਵੀ ਵੱਧ ਘੱਟ ਕੱਪੜਾ ਗਾ ਉੱਧਰੋਂ ਤੁਸੀਂ ਇਸ ਤਰ੍ਹਾਂ ਇਹਦੀ ਕਟਿੰਗ ਕਰ ਦੇਣੀ ਆ। ਠੀਕ ਹੈ ਜੀ, ਹੁਣ ਤੁਸੀਂ ਦੇਖੋ ਜਿੱਧਰਲੀ ਮਰਜ਼ੀ ਸਾਈਡ ਤੋਂ ਤੁਸੀਂ ਇਹ ਦੇਖੋ ਕੰਨੀ ਵਾਲੀ ਸਾਈਡ ਮੇਰੀ ਕੰਨੀ ਆ, ਖੁੱਲੀ ਵਾਲੀ ਸਾਈਡ ਚਾਰੇ ਕੰਨੀ ਆ, ਇੱਥੋਂ ਤੁਸੀਂ ਇਸ ਤਰ੍ਹਾਂ ਕਰਕੇ ਤੇਤੀ ਇੰਚ ਦੀ ਨਿਸ਼ਾਨੀ ਲਗਾ ਲੈਣੀ ਆ। ਢਾਈ ਇੰਚ ਤੁਸੀਂ ਇਹਦੀ ਚੌੜਾਈ ਲੈ ਲੈਣੀ ਆ। ਠੀਕ ਹੈ ਜੀ, ਹੁਣ ਤੁਸੀਂ ਇਹਦਾ ਸੈਂਟਰ ਕਰਨਾ ਬਿਲਕੁਲ, ਦੇਖੋ ਜਿੰਨਾ ਇਹਦਾ ਸੈਂਟਰ ਆਉਂਦਾ ਇੰਚੀ ਟੇਪ ਇਸ ਤਰ੍ਹਾਂ ਰੱਖ ਕੇ ਤੁਸੀਂ ਇਸ ਤਰ੍ਹਾਂ ਸੈਂਟਰ ਦੇ ਵਿੱਚ ਨਿਸ਼ਾਨੀ ਲਗਾਉਣੀ ਆ। ਨਿਸ਼ਾਨੀ ਲਗਾਉਣ ਤੋਂ ਬਾਅਦ ਫਿਰ ਤੁਸੀਂ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਜਿੱਥੇ ਆਪਣਾ ਢਾਈ ਇੰਚ ਦਾ ਨਿਸ਼ਾਨ ਲੱਗੇ ਇਹਨੂੰ ਤੁਸੀਂ ਸਿੱਧਾ ਕਰ ਲੈਣਾ। ਸਿੱਧਾ ਕਰਨ ਤੋਂ ਬਾਅਦ ਤੁਸੀਂ ਦੋ ਤਹਿਾਂ ਚੱਕਣੀਆਂ ਨੇ। ਦੇਖੋ ਤੁਸੀਂ ਚਾਰੇ ਤਹਿਾਂ ਨਹੀਂ ਚੱਕਣੀਆਂ, ਸਿਰਫ ਦੋ ਹੀ ਤਹਿਾਂ ਚੱਕਣੀਆਂ ਨੇ ਉੱਪਰ ਵਾਲੀਆਂ। ਦੋ ਤਹਿਾਂ ਤੁਸੀਂ ਇੱਥੇ ਤੱਕ ਕਟਿੰਗ ਕਰਨੀਆਂ ਨੇ। ਠੀਕ ਹੈ ਜੀ, ਉਸ ਤੋਂ ਬਾਅਦ ਤੁਸੀਂ ਇਹ ਤੇ ਜਿੰਨਾ ਤੁਸੀਂ ਆਸਣ ਰੱਖਣਾ ਸਿਰਫ ਦੋ ਤਹਿਾਂ ਦਾ ਹੀ ਤੁਸੀਂ ਨਿਸ਼ਾਨੀ ਇਸ ਤਰ੍ਹਾਂ ਲਗਾ ਕੇ ਦੋ ਤਹਿਾਂ ਦੀ ਦੋ ਤਹਿਾਂ ਚੱਕ ਕੇ ਤੁਸੀਂ ਇਹਦੀ ਕਟਿੰਗ ਕਰਨੀ ਆ। ਦੇਖੋ ਜੀ, ਠੀਕ ਹੈ ਜੀ। ਇੱਧਰਲੀ ਸਾਈਡ ਤੇ ਆਪਣੀ ਬੰਦ ਵਾਲੀ ਸਾਈਡ ਆ, ਜਿੱਧਰ ਮੈਂ ਹੁਣ ਝੋਲੀ ਦੀ ਕਾਟ ਪਾਈ ਆ, ਆਸਨ ਕੱਢਿਆ ਆਪਾਂ ਨੇ। ਇੱਥੋਂ ਵੀ ਤੁਸੀਂ ਤੇਤੀ ਇੰਚ ਦਾ ਇੱਧਰੋਂ ਰੱਖ ਕੇ ਇੰਚ ਟੇਪ ਇਸ ਤਰ੍ਹਾਂ ਨਿਸ਼ਾਨੀ ਲਗਾਉਣੀ ਆ। ਫਿਰ ਤੁਸੀਂ ਇਸ ਤਰ੍ਹਾਂ ਢਾਈ ਇੰਚ ਦਾ ਨਿਸ਼ਾਨ ਲਗਾ ਕੇ ਇਹਨੂੰ ਤੁਸੀਂ ਇਸ ਤਰ੍ਹਾਂ ਸਿੱਧਾ ਕਰ ਦੇਣਾ, ਠੀਕ ਹੈ ਜੀ। ਇਹ ਆਪਾਂ ਪਹਿਲਾਂ ਲਾਈਨਿੰਗ ਦੇ ਉੱਪਰ ਕਟਿੰਗ ਕਰਕੇ ਤੁਹਾਨੂੰ ਦਿਖਾ ਰਹੇ ਹਾਂ। ਇਹ ਵੀ ਪਿਓਰ ਦਾ ਸੂਟ, ਆਪਾਂ ਬਾਅਦ ਦੇ ਵਿੱਚ ਇਹਦੇ ਉੱਪਰ ਕੱਪੜਾ ਨੀਚੇ ਰੱਖ ਕੇ ਉੱਪਰ ਲਾਈਨਿੰਗ ਰੱਖ ਕੇ ਤੁਹਾਨੂੰ ਇਹਦੀ ਕਟਿੰਗ ਦੱਸਾਂਗੇ। ਇਹ ਦੇਖੋ ਜੀ, ਇਸ ਤਰ੍ਹਾਂ ਇਹ ਆਪਾਂ ਦੋਨੇ ਝੋਲੀਆਂ ਆਪਣੀਆਂ ਕਟਿੰਗ ਕਰ ਲੈਣੀਆਂ ਨੇ। ਆਪਣੇ ਕੁੰਦੇ ਕਟਿੰਗ ਹੋ ਗਏ ਆ ਜੀ ਲਾਈਨਿੰਗ ਦੇ, ਠੀਕ ਹੈ ਜੀ। ਇਹ ਦੇਖੋ ਜੀ, ਹੁਣ ਆਪਾਂ ਤੁਹਾਨੂੰ ਇਹਦੀ ਕੱਪੜੇ ਦੇ ਉੱਪਰ ਪ੍ਰੈਸ ਕਰਕੇ ਚੰਗੀ ਤਰ੍ਹਾਂ ਦੇਖੋ, ਇਹ ਦੇਖੋ ਜੀ, ਇਸ ਤਰ੍ਹਾਂ ਪ੍ਰੈਸ ਕਰਕੇ ਤੁਸੀਂ ਇਹ ਜਿਹੜੇ ਆਪਣੇ ਗੋਡੇ ਕੱਟੇ ਹੋਏ ਆ, ਇਹਨਾਂ ਨੂੰ ਤੁਸੀਂ ਦੇਖੋ ਕੰਨੀ ਵਾਲੀ ਸਾਈਡ ਰੱਖ ਕੇ, ਕੰਨੀ ਖੁੱਲੀ ਵਾਲੀ ਸਾਈਡ ਮੈਂ ਆਪਣੇ ਕੰਨੀ ਰੱਖੀ ਆ, ਬੰਦ ਵਾਲੀ ਸਾਈਡ ਦੂਸਰੀ ਸਾਈਡ ਤੇ ਆ। ਇਹਨੂੰ ਇਸ ਤਰ੍ਹਾਂ ਗੋਡੇ ਰੱਖ ਕੇ ਤੁਸੀਂ ਉੱਪਰ ਕਟਿੰਗ ਕਰ ਦੇਣੀ ਆ। ਨੀਚੇ ਆਪਾਂ ਨੇ ਕੱਪੜਾ ਰੱਖਿਆ, ਉੱਪਰ ਆਪਾਂ ਲਾਈਨਿੰਗ ਰੱਖੀ ਹੈ ਜੀ, ਠੀਕ ਹੈ ਜੀ। ਇਹ ਆਪਣੀ ਦੋਨੇ ਗੋਡਿਆਂ ਦੀ ਹੋ ਗਈ ਕਟਿੰਗ। ਹੁਣ ਦੇਖੋ ਜੀ, ਇਸ ਤਰ੍ਹਾਂ ਤੁਸੀਂ ਇਹ ਕੱਪੜੇ ਨੂੰ ਸਿੱਧਾ ਕਰ ਲੈਣਾ ਬਿਲਕੁਲ। ਇਹਦੀ ਹੁਣ ਆਪਾਂ ਚੌੜਾਈ ਲਵਾਂਗੇ ਚੌਦਾਂ ਇੰਚ, ਪੱਚੀ ਇੰਚ ਬੈਲਟ ਦੀ ਲੈਂਥ ਹੈਗੀ। ਇਸ ਤਰ੍ਹਾਂ ਇੱਕੋ ਜਿਹਾ ਕੱਪੜਾ ਕਰਕੇ ਤੁਸੀਂ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਜੋੜ ਲਾਈਨਿੰਗ ਦੇ ਕੱਪੜੇ ਦੇ ਵਿੱਚ। ਇਹ ਦੇਖੋ ਜੀ, ਇਹ ਆਪਾਂ ਜੋੜ ਪਾ ਕੇ ਫਿਰ ਬਾਅਦ ਦੇ ਵਿੱਚ ਇਹਦੀ ਕਟਿੰਗ ਕਰਾਂਗੇ। ਇਹ ਦੇਖੋ ਜੀ, ਆਪਾਂ ਨੇ ਦੋ ਤਹਿਾਂ ਦੇ ਵਿੱਚ ਕੱਪੜਾ ਫੋਲਡ ਕਰ ਲਿਆ। ਨੀਚੇ ਵਾਲਾ ਦੇਖੋ, ਕੰਨੀਆਂ ਮੈਂ ਦੇਖੋ ਆਪਣੀ ਸਾਈਡ ਤੇ ਰੱਖੀਆਂ ਨੇ, ਇੱਧਰਲੀ ਸਾਈਡ ਤੇ ਜਿੱਧਰ ਮੈਂ ਤੁਹਾਨੂੰ ਦੱਸ ਰਹੀ ਹਾਂ, ਠੀਕ ਹੈ ਜੀ। ਹੁਣ ਦੇਖੋ ਜੀ, ਆਪਾਂ ਦੂਸਰਾ ਸਾਈਡ ਵੀ ਤੁਹਾਨੂੰ ਦੱਸ ਰਹੇ ਹਾਂ। ਦੂਸਰੀ ਸਾਈਡ ਤੇ ਦੂਸਰਾ ਪੀਸ ਰੱਖ ਲੈਣਾ ਆਪਾਂ ਨੇ ਲਾਈਨਿੰਗ ਦਾ। ਦੋ ਤਹਿਾਂ ਦੇ ਵਿੱਚ ਆਪਾਂ ਨੀਚੇ ਵਾਲਾ ਕੱਪੜਾ ਰੱਖਿਆ ਹੋਇਆ।
ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਹੁਣ ਬਿਲਕੁਲ ਨਾਲ ਨਾਲ ਆਪਾਂ ਇਹਦੀ ਕਟਿੰਗ ਕਰ ਦਾਂਗੇ। ਜੀ ਆਪਾਂ ਇਹਦੀ ਇਸ ਤਰ੍ਹਾਂ ਕਰਕੇ ਕਟਿੰਗ ਕਰ ਦਿੱਤੀ ਹੈ। ਇਹ ਆਪਣੀ ਹੋ ਗਈ ਕਟਿੰਗ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।